ਸੋ ਬਹੁਤ ਸਵਾਗਤ ਹੈ ਜੀ। ਸਨੇਹਾ ਮੈਮ ਸਾਡੇ ਨਾਲ ਮੌਜੂਦ ਨੇ। UK ਦੇ ਸਟੂਡੈਂਟਸ ਦੇ ਲਈ ਇਹ ਵੀਡੀਓ ਹੈ। UK ਦੇ ਲੰਡਨ ਦੇ ਵਿੱਚ ਇੱਕ ਯੂਨੀਵਰਸਿਟੀ ਹੈ, ਜਿਹਦੇ ਕਈ ਬੈਨੀਫਿਟ ਸਨੇਹਾ ਮੈਮ ਸਾਡੇ ਨਾਲ ਸਾਂਝੇ ਕਰਨਗੇ। ਸੋ ਉਹ ਵਿਦਿਆਰਥੀ ਜਿਹੜੇ ਵਿਦਆਊਟ ielts ਕਰਨਾ ਚਾਹੁੰਦੇ ਨੇ, ਚਾਹੇ ਸਟੇਟ ਬੋਰਡ, ਪੰਜਾਬ ਬੋਰਡ ਤੋਂ ਪਾਸ ਨੇ, ਚਾਹੇ CBSE ਵਾਲੇ ਨੇ, ਸੋ ਉਹਨਾਂ ਲਈ ਕਈ ਤਰ੍ਹਾਂ ਦੇ ਬੈਨੀਫਿਟਸ ਇਸ ਯੂਨੀਵਰਸਿਟੀ ਨੇ ਖੋਲ੍ਹੇ ਨੇ। ਬਹੁਤ ਛੋਟੀ ਜਿਹੀ ਵੀਡੀਓ ਹੈ, ਪੂਰੇ ਬੈਨੀਫਿਟਸ ਸਨੇਹਾ ਮੈਮ ਸਾਡੇ ਨਾਲ ਸਾਂਝੇ ਕਰਨਗੇ।
ਸੋ UK study visa ਦੀ ਗੱਲ ਕਰੀਏ ਤਾਂ ਯੂਨੀਵਰਸਿਟੀਜ਼ ਆਪਣੀਆਂ ਲੇਟੈਸਟ updates ਲਗਾਤਾਰ ਦੇ ਰਹੀ ਆ ਔਰ ਉਹਦੇ ਵਿੱਚ ਬਹੁਤ ਰਿਲੈਕਸੇਸ਼ਨ ਸਟੂਡੈਂਟਸ ਨੂੰ ਮਿਲ ਰਹੀ ਆ। ਸੋ ਇਹ ਬਹੁਤ ਹੀ ਵਧੀਆ ਯੂਨੀਵਰਸਿਟੀ ਆ, ਲੰਡਨ ਦੇ ਵਿੱਚ ਯੂਨੀਵਰਸਿਟੀ ਆ। ਬੈਂਡਸ ਚਾਹੀਦੇ 6, ਨਾਟ ਲੈਸ ਦੈਨ 5.5, ਵਿਦਆਊਟ ielts ਵੀ ਪੋਸੀਬਲ ਆ। ਅਗਰ ਤੁਸੀਂ CBSE board ਤੋਂ ਕੀਤਾ ਔਰ ICSE ਤੋਂ, ਤੁਹਾਡੇ ਇੰਗਲਿਸ਼ ਦੇ ਵਿੱਚ 60% ਹੈਗੇ ਆ ਔਰ ਸਭ ਤੋਂ ਮੇਨ ਬੈਨੀਫਿਟ ਗੈਪ, 10 ਸਾਲ ਤੱਕ ਦਾ ਇੱਥੇ ਗੈਪ ਅਸੈਪਟੇਬਲ। ਔਰ ਸਕਾਲਰਸ਼ਿਪ ਦੀ ਗੱਲ ਕਰੀਏ ਤਾਂ 5000 ਤੱਕ ਦੀ ਤੁਹਾਨੂੰ ਸਕਾਲਰਸ਼ਿਪ ਮਿਲੇਗੀ। ਔਰ ਅਗਰ ਤੁਸੀਂ PG programme ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਤੁਹਾਡੀ ਅਗਰ ਬੈਚਲਰ 'ਚ 50% ਮਾਰਕਸ ਆ ਤਾਂ ਵੀ ਇਹ ਯੂਨੀਵਰਸਿਟੀ ਤੁਹਾਨੂੰ ਅਸੈਪਟ ਕਰਦੀ ਆ। ਸੋ ਹੋਰ ਕੀ ਤੁਹਾਨੂੰ ਚਾਹੀਦਾ ਵਾ? ਅਗਰ ਤੁਸੀਂ ਇਸ ਪ੍ਰੋਫਾਈਲ ਦੇ ਅੰਡਰ ਹੋ, ਹੁਣੀ ਟੀਮ ਨੂੰ ਕਾਲ ਕਰੋ ਔਰ ਸਭ ਤੋਂ ਮੇਨ ਬੈਨੀਫਿਟ ਲਓ ਕਿ ਸਾਰੇ ਪੈਸੇ ਤੁਸੀਂ ਦੇਣੇ ਆ ਵੀਜ਼ਾ ਲੱਗਣ ਤੋਂ ਬਾਅਦ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਵਿਸ਼ਾ ਮਾਹਰ ਮੌਜੂਦ ਸੀ ਇਸ ਵੀਡੀਓ ਦੇ ਵਿੱਚ ਔਰ ਸਕਰੀਨ ਦੇ ਉੱਪਰ ਨੰਬਰ ਹੈ, ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰੋ, ਪੂਰੀ ਜਾਣਕਾਰੀ ਹਾਸਲ ਕਰੋ। ਤੁਹਾਡੇ ਮਨ 'ਚ ਕੋਈ ਡਾਊਟ ਹੈ, ਉਹਨੂੰ ਕਲੀਅਰ ਕਰੋ। ਤੁਸੀਂ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰੋ, ਕਿਸੇ ਵੀ ਬ੍ਰਾਂਚ ਜਾਓ, ਨਿੱਜੀ ਤੌਰ ਤੇ ਗੱਲਬਾਤ ਕਰਕੇ ਆਪਣੇ ਸ਼ੰਕੇ ਦੂਰ ਕਰੋ ਔਰ ਹਰ ਜਾਣਕਾਰੀ ਤਸਦੀਕ ਕਰੋ, ਵੈਰੀਫਾਈ ਕਰੋ ਸਾਰੀ ਜਾਣਕਾਰੀ ਔਰ ਜਦੋਂ ਤੁਹਾਡੀ ਤਸੱਲੀ ਹੋਵੇ ਫਿਰ ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਇਹ ਬੜਾ ਲਾਜ਼ਮੀ ਹੈ ਤਾਂ ਕਿ ਤੁਸੀਂ ਗਲਤ ਡਿਸੀਜਨ ਨਾ ਕਰੋ। Thank you so much.